ਪਰਸੋਂ ਰਾਤ ਪਹਿਲਾਂ ਚੋਰੀ ਹੋਈ ਜੀ ਬਾਈਪਾਸ ਤੇ।
ਅੱਛਾ ਜੀ।
ਟਰਾਂਸਫਾਰਮ ਤਕਰੀਬਨ ਚਾਰ ਟਰਾਂਸਫਾਰਮ ਦਾ ਤੇਲ ਕੱਢ ਲਿਆ ਗਿਆ ਜੀ। ਤੇ ਉਸ ਤੋਂ ਬਾਅਦ ਇੱਕ ਦਿਨ ਛੱਡ ਕੇ ਇੱਧਰ ਨਹਿਰ ਵਾਲੀ ਸਾਈਡ ਤੇ ਸੋਨੇ ਪਿੰਡ ਹੀ, ਤੇ ਉੱਥੇ ਟਰਾਂਸਫਾਰਮ ਤਕਰੀਬਨ ਦੋ ਤਿੰਨ ਟਰਾਂਸਫਾਰਮ ਦਾ ਉੱਥੇ ਟਰਾਂਸਫਾਰਮਰ ਹੀ ਲਾ ਲੈ, ਉਹਨਾਂ ਦੇ ਐਂਗਲ ਉਂਗਲ ਪੱਟ ਕੇ ਸਾਰੇ।
ਅੱਛਾ ਜੀ। ਅੱਛਾ ਜੀ।
ਇੱਥੇ ਕੁਲਾਮ ਰੋਡ ਤੇ ਕਬਾੜੀਆ ਆ, ਉੱਥੇ ਸਾਡੇ ਪਿੰਡ ਦਾ ਹੀ ਇੱਕ ਮੁੰਡਾ ਆ, ਉਹਨੇ ਲਿਆ ਕੇ ਇੱਥੇ ਵੇਚੇ ਆ ਜੀ।
ਚੈੱਕ ਕਰ ਲਿਆ, ਦਸ ਵੱਜ ਕੇ ਪੰਤਾਲੀ ਪੰਜ ਮਿੰਟ ਪੰਤਾਲੀ ਸੈਕਿੰਡ ਤੇ ਇਹਦੀ ਉਹ ਵੀਡੀਓ ਆਈ ਹੋ ਆ ਜੀ।
ਇੱਥੇ ਵੇਚ ਕੇ ਗਏ ਕਬਾੜੀਏ ਨੂੰ?
ਹਾਂਜੀ ਹਾਂਜੀ, ਸਕੂਟਰੀ ਖੜੀ ਕਰਦਾ ਤੇ ਵੇਚਦਾ।
ਕਬਾੜੀਏ ਦਾ ਉਹ ਵੇਚ ਕੇ ਹਲਾ ਗਿਆ ਹੀ ਹੈ।
ਜੀ।
ਮਗਰ ਇਹਨੇ ਸਾਨੂੰ ਦੱਸਤਾ ਸਮਾਨ ਕੋਈ ਲੈ ਗਿਆ, ਇਹ ਪਿੰਡ ਦੇ ਵੀ ਮਗਰ ਆ ਗਏ ਸੀ, ਉਹ ਨਹੀਂ ਫੜ ਫੜਿਆ ਨਹੀਂ, ਅਸੀਂ ਫਿਰ ਸਕੂਟਰੀ ਮਗਰ ਲਾ ਕੇ ਉੱਥੇ ਫੜ ਲਿਆ ਸ਼ਹਿਰ ਜਾਂਦੇ ਨੂੰ।
ਜੀ।
ਵਿੱਚ ਲੋਹੇ ਦੇ ਐਂਗਲ ਸੀਗੇ, ਤਾਂ ਕਿ ਉਹਦੇ ਵਿੱਚ ਪਤਾ ਨਹੀਂ ਲੱਗ ਸਕਿਆ ਐਂਗਲਾਂ ਤੋਂ ਵੀ ਇਹ ਕੋਈ ਠੋਸ ਸਮਾਨ ਆ, ਤਾਂ ਇਹਨਾਂ ਨੇ ਖਰੀਦ ਲਿਆ।
ਜੀ।
ਜੇ ਕੋਈ ਉੱਦਾਂ ਦੀ ਚੀਜ਼ ਹੁੰਦੀ ਤਾਂ ਬੰਦਾ ਥੋੜ੍ਹਾ ਜਿਹਾ ਵਿਚਾਰ ਵੀ ਕਰਦਾ ਖਰੀਦਣ ਲੱਗਾ।
ਹਾਂਜੀ ਹਾਂਜੀ ਹਾਂਜੀ।
ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਅਪੀਲ ਆ ਵੀ ਇੱਦਾਂ ਦੇ ਚੋਰਾਂ ਤੇ ਨੱਥ ਪਾਈ ਜਾਵੇ ਤੇ।
ਇਹ ਅੱਜ ਨਹੀਂ, ਬੜੇ ਚਿਰ ਦੇ ਨੇ, ਸੌ ਚੋਰੀਆਂ ਕਰਕੇ ਨੱਠ ਜਾਂਦੇ, ਕਿਸੇ ਇੱਕ ਅੱਧੀ 'ਚ ਹੀ ਘਿਰਦੇ ਨੇ। ਪੰਜਾਬ ਸਿਆਂ ਇੰਨੀ ਦੁਰਦਸ਼ਾ ਹੋ ਗਈ ਹੈ ਪੰਜਾਬ ਦੀ ਕਿ ਨਸ਼ੇੜੀ ਖਤਰੇ ਦੀ ਤਲਵਾਰ ਹਰ ਇੱਕ ਤੇ ਲਟਕਾਈ ਫਿਰਦੇ ਨੇ, ਹਰ ਇੱਕ ਤੇ ਲਟਕਾਈ ਫਿਰਦੇ ਨੇ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਦੋਸਤੋ, ਚੋਰੀ ਤਾਂ ਇਉਂ ਪ੍ਰਤੀਤ ਹੋ ਰਹੀ ਹੈ ਕਿ ਜਿਵੇਂ ਨਸ਼ੇੜੀਆਂ ਦੀ ਹੱਡੀ ਰਚ ਗਈ ਹੋਵੇ ਔਰ ਇਹਨਾਂ ਦੇ ਆਤੰਕ ਦੀ ਜਿਹੜੀ ਸੁਲਗਦੀ ਚੰਗਿਆੜੀ ਹੈ ਹਰ ਰੋਜ਼ ਕਿਸੇ ਨਾ ਕਿਸੇ ਨੂੰ ਸਾੜ ਰਹੀ ਹੈ। ਤੇ ਜਿਹੜੇ ਲੋਕ ਇਹਨਾਂ ਦੀ ਚਪੇਟ 'ਚ ਆਉਂਦੇ ਹਨ, ਲਪੇਟ 'ਚ ਆਉਂਦੇ ਹਨ, ਜਦ ਉਹਨਾਂ ਨਾਲ ਕੈਮਰੇ ਮੂਹਰੇ ਗੱਲ ਕੀਤੀ ਜਾਂਦੀ ਹੈ ਤਾਂ ਉਹਨਾਂ ਉੱਤੇ ਜਿਹੜਾ ਮਾਨਸਿਕ ਤਣਾਅ ਹੈ, ਉਹਦਾ ਖਲਾਅ ਜਿਹੜਾ ਆ, ਉਹਨਾਂ ਦੀ ਜ਼ਿੰਦਗੀ ਵਿੱਚ ਕਿੰਨਾ ਖਲਲ ਪਾ ਚੁੱਕਾ ਆ, ਉਹ ਤਸਵੀਰਾਂ ਰਾਹੀਂ ਆਪ ਸਪਸ਼ਟ ਹੋ ਜਾਂਦਾ ਹੈ। ਕੱਲ੍ਹ ਦੀ ਗੱਲ ਕਰੀਏ ਤਾਂ ਕੱਲ੍ਹ ਇੱਕ ਚੋਰ ਜਿਹੜਾ ਆ, ਸਾਈਕਲ ਚੋਰ ਜਿਹੜਾ ਆ, ਲੋਕਾਂ ਨੇ ਵਾਹ ਲਾ ਕੇ, ਪੂਰੀ ਯਤਨ ਲਾ ਕੇ, ਪੂਰਾ ਜ਼ੋਰ ਲਾ ਕੇ ਬਾਈਪਾਸ ਮਹਿੰਦੀਪੁਰ 'ਚ ਫੜਿਆ ਸੀਗਾ। ਔਰ ਉਸ ਤੋਂ ਬਾਅਦ ਜਦੋਂ ਲੋਕ ਉਸ ਤੋਂ ਸਵਾਲ ਜਵਾਬ ਕਰ ਰਹੇ ਸਨ, ਲੋਕਾਂ ਨੂੰ ਚੰਡਾਲ ਚੜ੍ਹ ਰਿਹਾ ਸੀ, ਤਾਂ ਮੌਕੇ ਤੇ police ਚਰਨ ਪਾਉਂਦੀ ਹੈ ਅਤੇ ਚੋਰ ਨੂੰ ਫੜ ਕੇ ਲੈ ਜਾਂਦੀ ਹੈ। ਹਾਲਾਂਕਿ ਚੋਰ ਉੱਥੇ ਆਪਣੇ ਕੁਝ ਗੁਨਾਹ ਮੰਨਦਾ ਹੈ, ਲੇਕਿਨ police ਚੋਰ ਨੂੰ ਇਸ ਥਾਣੇ ਅੰਦਰ ਲੈ ਜਾਂਦੀ ਹੈ। ਉਹਦਾ ਕੀ ਬਣਿਆ, ਜਦ police ਪ੍ਰਸ਼ਾਸਨ ਨਾਲ ਗੱਲਬਾਤ ਹੋਵੇਗੀ ਤਦ ਹੀ ਪਤਾ ਲੱਗੇਗਾ। ਲੇਕਿਨ ਐਦਾਂ ਦੇ ਚੱਲਦੇ ਫਿਰਦੇ ਪੁਰਜੇ ਜਿਹੜੇ ਆਪਣੇ ਪਿੰਡ ਵਿੱਚ ਆਪਣੇ ਘਰ 'ਚ ਹੀ ਭੇਤ ਦੇ ਕੇ ਲੰਕਾ ਢਾਉਂਦੇ ਆ, ਉਹ ਬਹੁਤ ਸਾਰੇ ਨੇ। ਤੇ ਜਿਹੜਾ ਤਾਜ਼ਾ ਮਾਮਲਾ ਪਿੰਡ ਸੋਨੇ ਤੋਂ ਸਾਹਮਣੇ ਆ ਰਿਹਾ, ਜਿੱਥੇ ਚੋਰਾਂ ਨੇ ਪਰਸੋਂ ਚਾਰ ਟਰਾਂਸਫਾਰਮਰਾਂ ਵਿੱਚੋਂ ਤੇਲ ਕੱਢਿਆ ਸੀਗਾ, ਪਰ ਗੈਪ ਨਹੀਂ ਵਿੱਚ ਆਉਣ ਦਿੱਤਾ। ਕੱਲ੍ਹ ਰਾਤ ਚੋਰਾਂ ਨੇ ਇਕੱਲੇ ਟਰਾਂਸਫਾਰਮਰਾਂ ਚੋਂ ਤੇਲ ਨਹੀਂ ਕੱਢਿਆ, ਸਗੋਂ ਸੋਨੇ ਪਿੰਡ ਦੋ ਟਰਾਂਸਫਾਰਮ ਸਮੇਤ ਐਂਗਲਾਂ ਦੇ ਚੋਰੀ ਕਰਕੇ ਲੈ ਗਏ। ਤੁਹਾਨੂੰ ਪਤਾ ਹੈ ਕਿਸਾਨ ਜਿਹੜਾ ਸਾਰਾ ਦਿਨ ਖੇਤਾਂ ਵਿੱਚ ਚੰਮ ਸਾੜਦਾ। ਜਦ ਉਸ ਨਾਲ ਇਸ ਤਰੀਕੇ ਦਾ ਧੱਕਾ ਹੋਵੇ, ਉਸ ਦੇ ਦਿਲ ਤੇ ਕੀ ਬੀਤਦੀ ਹੈ। ਕਿਸਾਨ ਵੇਲਾ ਖਰਾਬ ਨਹੀਂ ਕਰਦੇ, ਕਿਸਾਨ ਪੂਰੀ ਵਾਹ ਲਾਉਂਦੇ ਆ, ਪੂਰੀ ਤਲਾਸ਼ੀ ਕਰਦੇ ਆ, ਥਾਂ ਥਾਂ ਤੇ ਜਾਂਦੇ ਆ, ਭਟਕਦੇ ਆ ਔਰ ਅਖੀਰ ਉਹਨਾਂ ਨੂੰ ਕੁਲਾਮ ਰੋਡ ਤੇ ਇੱਕ ਕਬਾੜੀਏ ਦੁਕਾਨ ਦੇ ਬਾਹਰ ਐਂਗਲ ਪਏ ਮਿਲ ਜਾਂਦੇ ਆ। ਔਰ ਫਿਰ ਗੱਲ ਜਿਹੜੀ ਸਾਹਮਣੇ ਇੱਕ ਹੋਰ ਆਉਂਦੀ ਹੈ, ਉਹ ਬਹੁਤ ਹੈਰਾਨ ਕਰਨ ਵਾਲੀ ਹੁੰਦੀ ਆ। ਕਿਸਾਨ ਵੀਰ ਕੈਮਰੇ ਖੰਗਾਲਦੇ ਆ ਤਾਂ ਪਤਾ ਲੱਗਦਾ ਦਸ ਵੱਜ ਕੇ ਪੰਜ ਮਿੰਟ ਪੰਤਾਲੀ ਸਕਿੰਟ ਤੇ ਅੱਜ ਸਵੇਰੇ ਚੋਰ ਸਕੂਟੀ ਤੇ ਦੁਕਾਨ ਤੇ ਆਉਂਦਾ, ਐਂਗਲ ਰੱਖ ਕੇ ਉੱਥੋਂ ਚਲੇ ਜਾਂਦਾ, ਸਮਾਨ ਰੱਖ ਕੇ ਉੱਥੋਂ ਚਲੇ ਜਾਂਦਾ। ਕਿਸਾਨ ਵੀਰ ਸਮਾਨ ਪਛਾਣਦੇ ਆ, ਚੋਰ ਪਛਾਣਦੇ ਆ ਤੇ ਚੋਰ ਦਾ ਪਿੱਛਾ ਕਰਦੇ ਆ ਤੇ ਨਵੇਂ ਸ਼ਹਿਰ ਆ ਕੇ ਚੋਰ ਨੂੰ ਘੇਰ ਲਿਆ ਜਾਂਦਾ। ਪਰ ਗੱਲ ਹੈਰਾਨ ਕਰਨ ਵਾਲੀ ਇਹ ਹੈ ਕਿ ਉਲਟੀ ਵਾੜ ਖੇਤ ਨੂੰ ਖਾਣ ਲੱਗੀ ਹੈ। ਠੀਕਰੀ ਪਹਿਰੇ ਜਿੰਨੇ ਮਰਜ਼ੀ ਲਾ ਲਓ, ਪਰ ਜਿਨ੍ਹਾਂ ਨੇ ਘਰ ਦੇ ਅੰਦਰ ਰਹਿ ਕੇ ਘਰ ਨੂੰ ਖੋਰਾ ਲਾਉਣਾ, ਉਹਨਾਂ ਤੋਂ ਕਿਵੇਂ ਬਚਿਆ ਜਾ ਸਕਦਾ? ਤਾਂ ਚੋਰ ਪਿੰਡ ਦਾ ਹੀ ਨਿਕਲਦਾ, ਉਸ ਤੋਂ ਪੁੱਛਿਆ ਜਾਂਦਾ, ਸਵਾਲ ਪੁੱਛੇ ਜਾਂਦੇ ਆ, ਪਰ ਚੋਰ ਸਾਹਿਬ ਤੈਸ਼ 'ਚ ਆ ਜਾਂਦੇ ਆ, ਕੌੜੇ ਸ਼ਬਦ ਬੋਲਦੇ ਆ ਔਰ ਆਪਣੀ ਸਫਾਈ 'ਚ ਸਭ ਕੁਝ ਮੁੱਕਰ ਜਾਂਦੇ ਆ, ਅਗਰ ਮਗਰ ਕਰਦੇ। ਉੱਥੇ ਫਿਰ police ਚਰਨ ਪਾਉਂਦੀ ਹੈ, ਲੋਕਾਂ ਵੱਲੋਂ police ਨੂੰ ਸਥਿਤੀ ਤੋਂ ਜਾਣੂ ਕਰਵਾਇਆ ਜਾਂਦਾ ਹੈ। ਕਬਾੜੀਏ ਦਾ ਪੱਖ ਇਹ ਸਾਹਮਣੇ ਆਉਂਦਾ ਕਿ ਕਬਾੜੀਆ ਜਿਹੜਾ ਦੁਕਾਨਦਾਰ ਹੈ ਮੌਕੇ ਤੇ ਮੌਜੂਦ ਨਹੀਂ ਹੁੰਦਾ, ਤਾਂ ਪੁੱਤਰ ਜਿਹੜਾ ਸਕੂਲ ਜਾਂਦਾ ਉਹ ਉੱਥੇ ਮੌਜੂਦ ਹੁੰਦਾ ਤੇ ਜਿਹੜਾ ਚੋਰ ਹੈ ਮੱਲੋ ਮੱਲੀ ਸਮਾਨ ਰੱਖ ਕੇ ਚਲੇ ਜਾਂਦਾ। ਹੈਰਾਨੀ ਵਾਲੀ ਪਰ ਗੱਲ ਇਹ ਹੈ ਕਿ ਚੋਰ ਸਾਫ਼-ਸਾਫ਼ ਮੁੱਕਰ ਜਾਂਦਾ, ਇਹ ਵੀ ਭੁੱਲ ਜਾਂਦਾ ਕਿ ਕੈਮਰੇ ਵਿੱਚ ਉਸ ਦੀ ਤਸਵੀਰ ਆ ਗਈ ਹੈ। ਆਪਣੀ ਤਸਵੀਰ ਨੂੰ ਦੇਖ ਕੇ ਵੀ ਸ਼ਾਇਦ ਮੁੱਕਰ ਜਾਵੇ ਤੇ ਕਵੇ ਕਿ ਇਹ ਤਾਂ ਮੈਂ ਹੈ ਹੀ ਨਹੀਂ। ਪਰ ਲੋਕਾਂ ਨੇ ਪ੍ਰਸ਼ਾਸਨ ਅੱਗੇ ਇਹ ਬੇਨਤੀ ਕੀਤੀ ਹੈ ਕਿ ਜੇਕਰ ਕੜੀ ਨਾਲ ਕੜੀ ਜੋੜੀ ਜਾਵੇ, ਇੱਕ ਪੰਜਾਬੀ ਦਾ ਮੁਹਾਵਰਾ ਵੀ ਕਿ ਬੱਖੀਆਂ ਅਧੇੜੀਆਂ ਜਾਣ, ਮਤਲਬ ਪੂਰੇ ਪੋਲ ਖੋਲੀ ਜਾਵੇ, ਤਾਂ ਹੋ ਸਕਦਾ ਇਹਨਾਂ ਦਾ ਪੂਰਾ ਗਰੋਹ ਪਤਾ ਲੱਗ ਜਾਵੇ, ਪਤਾ ਲੱਗ ਜਾਵੇ ਕਿਹੜੇ ਕਿਹੜੇ ਪਿੰਡ ਕਿਹੜਾ ਕਿਹੜਾ ਪਾਬਲੋ ਭੇਤ ਦੇ ਕੇ ਆਪਣੇ ਪਿੰਡ 'ਚ ਚੋਰੀ ਕਰਵਾ ਰਿਹਾ, ਤਾਂ ਜੋ ਲੋਕਾਂ ਨੂੰ ਰਾਹਤ ਮਿਲੇ ਇਹਨਾਂ ਚੋਰਾਂ ਤੋਂ। ਲੇਕਿਨ ਜੇ ਆਪਾਂ ਲੀਡਰਾਂ ਦੀ ਗੱਲ ਕਰੀਏ ਤਾਂ ਲੀਡਰ ਤਾਂ ਆਪਣੇ ਹਉਮੈ ਦਾ ਜਿਹੜਾ ਕਚਰਾ ਆ ਉਹ ਟੋਕਰੀ 'ਚ ਭਰ ਕੇ ਕਦੀ ਆਪਣੇ ਸਿਰ ਤੇ ਕਦੀ ਕਿਸੇ ਹੋਰ ਦੇ ਸਿਰ ਰੱਖ ਰਹੇ ਆ। ਲੋਕਾਂ ਨੂੰ ਇਸ ਦਾ ਕੋਈ ਧਰਵਾਸ ਨਹੀਂ ਮਿਲ ਰਹੀ। ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਚੋਰ ਕੱਲ੍ਹ ਵੀ ਫੜਾਇਆ ਲੋਕਾਂ ਨੇ, ਚੋਰ ਅੱਜ ਵੀ ਫੜਾਇਆ। ਹੋ ਸਕਦਾ ਲੋਕ ਰੋਜ਼ੇ ਚੋਰ ਫੜਾਣ, ਪਰ ਇਹਨਾਂ ਦੀਆਂ ਕੜੀਆਂ ਤਾਂ ਤੁਸੀਂ ਜੋੜਨੀਆਂ। ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ।
ਭਾਜੀ, ਕੀ ਗੱਲ ਹੋਈ ਹੈ ਤੇ ਸਾਰੇ ਇਕੱਠੇ ਹੋਏ ਜੀ?
ਗੱਲ ਇਦਾਂ ਹੋਈ ਹੈ ਜੀ, ਕੱਲ ਪਹਿਲਾਂ ਪਰਸੋਂ ਰਾਤ ਪਹਿਲਾਂ ਚੋਰੀ ਹੋਈ ਜੀ ਬਾਈਪਾਸ ਤੇ।
ਅੱਛਾ ਜੀ।
ਟਰਾਂਸਫਾਰਮ ਤਕਰੀਬਨ ਚਾਰ ਟਰਾਂਸਫਾਰਮ ਦਾ ਤੇਲ ਕੱਢ ਲਿਆ ਗਿਆ ਜੀ। ਤੇ ਉਸ ਤੋਂ ਬਾਅਦ ਇੱਕ ਦਿਨ ਛੱਡ ਕੇ ਇੱਧਰ ਨਹਿਰ ਵਾਲੀ ਸਾਈਡ ਤੇ ਸੋਨੇ ਪਿੰਡ ਹੀ, ਤੇ ਉੱਥੇ ਟਰਾਂਸਫਾਰਮ ਤਕਰੀਬਨ ਦੋ ਤਿੰਨ ਟਰਾਂਸਫਾਰਮ ਦਾ ਉੱਥੇ ਟਰਾਂਸਫਾਰਮਰ ਹੀ ਲਾ ਲੈ, ਉਹਨਾਂ ਦੇ ਐਂਗਲ ਉਂਗਲ ਪੱਟ ਕੇ ਸਾਰੇ ਇੱਥੇ ਕੁਲਾਮ ਰੋਡ ਤੇ ਕਬਾੜੀਆ ਆ, ਉੱਥੇ ਸਾਡੇ ਪਿੰਡ ਦਾ ਹੀ ਇੱਕ ਮੁੰਡਾ ਆ, ਉਹਨੇ ਲਿਆ ਕੇ ਇੱਥੇ ਵੇਚੇ ਆ ਜੀ।
ਅੱਛਾ ਜੀ। ਅੱਛਾ ਜੀ।
ਉਹਨੂੰ ਅਸੀਂ ਟਰੇਸ ਕਰਕੇ ਫੜ ਲਿਆ ਤੇ police ਦੇ ਹਵਾਲੇ ਕੀਤਾ ਜੀ।
ਤੇ ਸਰ, ਪਤਾ ਕਿੱਦਾਂ ਲੱਗਿਆ ਕਿ ਇਦਾਂ ਕਰਕੇ ਇੱਥੇ ਵੇਚ ਕੇ ਗਿਆ ਜੀ ਉਹ?
ਪਤਾ ਇਦਾਂ ਲੱਗਿਆ ਜੀ, ਇੱਥੋਂ ਬੰਦੇ ਇਨਫੋਰਮੇਸ਼ਨ ਇੱਦਾਂ ਲੱਭਦੇ ਲੱਭਦੇ ਮੁੰਡੇ ਪਿੰਡ ਦੇ ਹੀ ਜਿਨ੍ਹਾਂ ਦਾ ਟਰਾਂਸਫਾਰਮ ਖੁੱਲ੍ਹੇ ਆ, ਉਹ ਲੱਭਦੇ ਲੱਭਦੇ ਸਾਰੇ ਪਾਸੇ ਉਹਨਾਂ ਨੇ ਦੇਖਿਆ, ਕਬਾੜੀਏ ਕਬੂੜੀਏ ਚੈੱਕ ਕੀਤੇ, ਇੱਥੇ ਐਂਗਲ ਉਹਨਾਂ ਨੇ ਰੰਗ ਕੀਤਾ ਸੀ ਅਲੱਗ ਤਰ੍ਹਾਂ ਦਾ।
ਤੇ ਉਹ ਉੱਥੋਂ ਪਛਾਣ ਚ ਆ ਗਏ। ਕੁਆੜੀਏ ਨੂੰ ਪੁੱਛਿਆ, ਇਹ ਕਹਿੰਦਾ ਸਾਨੂੰ ਪਤਾ ਵੀ ਕਿਹੜਾ ਮੁੰਡਾ ਦੇ ਗਿਆ। ਉਹਨੇ ਫਿਰ ਮੁੰਡਾ ਦੱਸਿਆ, ਪਿੰਡ ਦਾ ਹੀ ਨਿਕਲਿਆ, ਉਹ ਫੜ ਕੇ ਹੁਣ ਥਾਣੇ ਭੇਜਿਆ ਜੀ।
ਐਂਗਲ ਜਿਹੜੇ ਸੀਗੇ ਉਹੀ ਸੀਗੇ ਜਿਹੜੇ ਇੱਥੇ ਵੇਚੇ ਜੀ?
ਹਾਂਜੀ, ਸੇਮ ਸੇਮ ਰੰਗ, ਬਿਲਕੁਲ ਬਿਲਕੁਲ ਪਛਾਣ ਹੋ ਗਈ ਹੈ ਜੀ।
ਪਛਾਣ ਹੋ ਗਈ ਉਹਨਾਂ ਦੀ?
ਫੋਟੋਆਂ ਖਿੱਚ ਲਈਆਂ ਆ ਬਕਾਇਦਾ, ਅੱਧੇ ਐਂਗਲ ਉੱਥੇ ਪਏ ਆ ਸੇਮ ਕਲਰ ਦੇ, ਅੱਧੇ ਐਂਗਲ ਇੱਥੇ ਪਏ ਜੀ।
ਜੀ। ਠੀਕ ਹੈ ਜੀ। ਤੇ ਕੋਈ ਸੀਸੀਟੀਵੀ ਕੈਮਰੇ ਦੀ ਗੱਲ ਵੀ ਕਰਦੇ ਸੀ, ਕੈਮਰੇ ਦੀ?
ਹਾਂਜੀ, ਸੀਸੀਟੀਵੀ ਕੈਮਰਾ ਇੱਥੇ ਲੱਗਿਆ ਹੈ, ਜਦੋਂ ਇਹ ਸਵੇਰੇ ਨੌ ਵਜੇ ਦੇਣ ਆਇਆ ਸਮਾਨ ਤਾਂ ਉਹਦੀ ਸਾਰੀ ਵੀਡੀਓ ਹੈਗੀ ਆ।
ਅੱਛਾ ਜੀ।
ਤੇ ਇੱਥੇ ਕੁਆੜੀਏ ਕੋ ਪੁੱਛ ਲਿਆ, ਉਹ ਮੁੰਡਾ ਕਹਿੰਦਾ ਹਾਂਜੀ ਮੈਨੂੰ ਇਹ ਸਵੇਰੇ ਨੌ ਵਜੇ ਦੇ ਗਿਆ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਤੁਹਾਡੇ ਵੱਲੋਂ ਯਾਨੀ ਕਾਰਵਾਈ ਅ, ਕਾਰਵਾਈ ਕੀ ਕਰਵਾਈ ਜਾ ਰਹੀ ਹੈ ਜੀ?
ਕਾਰਵਾਈ ਤਾਂ ਇਹਨੂੰ ਰੱਖ, ਸਮਾਨ ਬਰਾਮਦ ਜਿਹੜਾ ਹੋਇਆ ਜੀ ਉਹ ਨਾਲ ਭੇਜ ਦਿੱਤਾ ਆ ਤੇ ਅਸੀਂ ਹੁਣ ਚੱਲਦੇ ਆ ਜੀ, ਪਰਚਾ ਕੱਟਿਆ ਜਾਊਗਾ, ਇਹਨੂੰ ਰੋਜ਼ ਬਣਦੀ ਸਜ਼ਾ, ਇਹਨੂੰ ਮਤਲਬ ਕਿ ਇਹਨੂੰ ਨੱਥ ਪੈਣੀ ਚਾਹੀਦੀ ਹੈ ਜੀ।
ਜੀ ਜੀ
ਉਹਦੇ ਵਿੱਚ ਆ ਗਿਆ, ਕੈਮਰੇ ਚੈੱਕ ਕਰ ਲਿਆ, ਦਸ ਵੱਜ ਕੇ ਪੰਤਾਲੀ ਪੰਜ ਮਿੰਟ ਪੰਤਾਲੀ ਸੈਕਿੰਡ ਤੇ ਇਹਦੀ ਉਹ ਵੀਡੀਓ ਆਈ ਹੋ ਆ ਜੀ।
ਜੀ। ਇੱਥੇ ਵੇਚ ਕੇ ਗਏ ਕਬਾੜੀਏ ਨੂੰ?
ਹਾਂਜੀ, ਇਹ ਸਕੂਟਰੀ ਖੜੀ ਕਰਦਾ ਤੇ ਵੇਚਦਾ, ਉਹ ਚੈੱਕ ਕਰ ਸਕਦੇ ਹੋ ਤੁਸੀਂ ਵੀਡੀਓ। ਠੀਕ ਹੈ ਜੀ। ਦਸ ਵੱਜ ਕੇ ਪੰਜ ਮਿੰਟ ਤੇ ਪੰਤਾਲੀ ਸੈਕਿੰਡ।
ਠੀਕ ਹੈ ਜੀ। ਹੁਣ ਵੀ ਤੁਸੀਂ ਥਾਣੇ ਜਾ ਰਹੇ ਹੋ ਜੀ ਕਾਰਵਾਈ ਕਰਾਉਣ?
ਹਾਂਜੀ ਹਾਂਜੀ, ਥਾਣੇ ਜਾ ਰਹੇ ਆ ਜੀ। ਬੰਦੇ ਜਿਹੜੇ ਇਹਨਾਂ ਦਾ ਹੋਇਆ ਚੋਰੀ ਸਮਾਨ, ਟਰਾਂਸਫਾਰਮਰ ਟੁੱਟੇ ਆ, ਉਤਰੇ ਉਤਰੇ ਆ ਟਰਾਂਸਫਾਰਮਰ, ਤੇਲ ਚੋਰੀ ਹੋਇਆ ਚਾਰ ਟਰਾਂਸਫਾਰਮਰ ਦੇ, ਉਹ ਸਾਰੇ ਬੰਦੇ ਨਾਲ ਆਇਆ ਜੀ। ਅਸੀਂ ਚੱਲੇ ਹੁਣ ਥਾਣੇ ਨੂੰ।
ਸਾਰੇ ਸਰ ਸੋਨਾ ਪਿੰਡ ਦੇ ਹੀ ਨੇ ਜੀ?
ਸੋਨਾ ਪਿੰਡ ਦੇ ਆ ਜੀ ਬੰਦੇ, ਕੁਝ ਕਲਾਮ ਦੇ ਆ ਇੱਥੇ, ਜਿਨ੍ਹਾਂ ਜਿਨ੍ਹਾਂ ਦੀ ਚੋਰੀਆਂ ਹੋ ਰਹੀਆਂ ਮੋਟਰਾਂ ਤੇ।
ਜੀ ਜੀ ਜੀ।
ਬਹੁਤ ਜ਼ਿਆਦਾ ਪਰੇਸ਼ਾਨ ਆ ਜ਼ਿਮੀਦਾਰ, ਚਾਰ ਪੰਜ ਸਾਲ ਤੋਂ ਕਦੇ ਤਾਰਾਂ ਵੱਢ ਕੇ ਲੈ ਜਾਂਦੇ ਆ, ਕਦੇ ਟਰਾਂਸਫਾਰਮ ਸਿੱਟ ਕੇ ਤੇਲ ਕੱਢ ਕੇ ਲੈ ਜਾਂਦੇ ਆ। ਮੇਰਾ ਖੁਦ ਹੀ ਚੋਰੀ ਹੋ ਗਿਆ ਦੋ ਵਾਰ ਦਾ ਟਰਾਂਸਫਾਰਮਰ ਦਾ ਤੇਲ।
ਜਿਹੜੇ ਮੁੰਡੇ ਨੇ ਜਿਵੇਂ ਯਾਨੀ ਕਿ ਇੱਥੇ ਆ ਕੇ ਵੇਚੀਆਂ, ਉਹਨੇ ਕਬੂਲੀਆਂ ਕਿ ਪਹਿਲਾਂ ਵੀ ਕੀਤੀ ਜਾਂ ਜਾਂ ਕਿੱਦਾਂ?
ਹਾਂ ਨਹੀਂ, ਉਹ ਇਸ ਟਾਈਮ ਤਾਂ ਕਹਿ ਰਿਹਾ ਜੀ ਮੈਂ ਹਲੇ ਵੀ ਨਹੀਂ ਮੰਨਿਆ ਨਹੀਂ ਉਹ।
ਅੱਛਾ
ਮੈਂ ਤਾਂ ਕਹਿੰਦਾ ਨਸ਼ੇ 'ਚ ਆ ਉਹ, ਕਹਿੰਦਾ ਮੈਂ ਕਿਤੇ ਨਸ਼ਾ ਨੁਸ਼ਾ ਕਰਦਾ ਉਹ, ਕਹਿੰਦਾ ਮੈਂ ਕਿਤੇ ਹੋਰ ਸੀਗਾ ਜੀ, ਮੈਂ ਤਾਂ ਸਜਾਵਲਪੁਰ ਤੋਂ ਆਇਆ, ਮੈਂ ਤਾਂ ਹੈ ਹੀ ਨਹੀਂ ਪਿੰਡ, ਮੈਂ ਤਾਂ ਹੈ ਹੀ ਨਹੀਂ ਸੀ ਇੱਥੇ, ਰਾਤੀ ਮਸ਼ੀਨ ਤੇ ਗਿਆ ਸੀ ਮੈਂ ਤਾਂ, ਇੱਦਾਂ ਕਰੀ ਜਾਂਦਾ।
ਜੀ। ਓਕੇ ਓਕੇ, ਠੀਕ ਠੀਕ ਹੈ ਸਰ।
ਬਾਕੀ ਕੈਮਰੇ 'ਚ ਰਿਕਾਰਡਿੰਗ ਆ ਗਈ ਹੈ ਜੀ, ਉਹ ਸਬੂਤ ਆ।
ਜੀ।
ਹਾਂਜੀ।
ਆ ਮੇਰਾ ਨਾਮ ਨਛੱਤਰ ਹੈ, ਪੁਲ ਅਹ ਕਲਾਮ ਹੀ ਹੈ, police ਡਿਪਾਰਟਮੈਂਟ 'ਚ।
ਕਿਹੜਾ ਪਿੰਡ ਤੁਹਾਡਾ ਜੀ?
ਛੋਟੇ ਮੁੰਡਾ ਸੀ ਕੁਆੜੀਏ ਦਾ, ਉਹ ਵੇਚ ਕੇ ਹਲਾ ਗਿਆ ਹੀ ਹੈ।
ਜੀ
ਮਗਰ ਇਹਨੇ ਸਾਨੂੰ ਦੱਸਤਾ ਸਮਾਨ ਕੋਈ ਲੈ ਗਿਆ, ਇਹ ਪਿੰਡ ਦੇ ਵੀ ਮਗਰ ਆ ਗਏ ਸੀ, ਉਹ ਨਹੀਂ ਫੜ ਫੜਿਆ ਨਹੀਂ, ਅਸੀਂ ਫਿਰ ਸਕੂਟਰੀ ਮਗਰ ਲਾ ਕੇ ਇੱਥੇ ਫੜ ਲਿਆ ਸ਼ਹਿਰ ਜਾਂਦੇ ਨੇ, ਫਿਰ ਇੱਥੇ ਲਿਆਂਦਾ।
ਜੀ। ਅੱਛਾ, ਸ਼ਹਿਰੋਂ ਫੜ ਕੇ ਫੇਰ ਇੱਥੇ ਲਿਆਂਦਾ ਇਹਨੂੰ।
ਹਾਂਜੀ ਹਾਂਜੀ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਤੇ ਇਹ ਇਹ ਜਿਹੜਾ ਸਰ ਕਬਾੜੀਆ ਜਿਵੇਂ ਯਾਨੀ ਕਿ ਇਹਨੇ ਸਮਾਨ ਖਰੀਦਣ ਤੋਂ ਪਹਿਲਾਂ ਉਹਨੂੰ ਪੁੱਛਿਆ ਨਹੀਂ ਕਿ ਚੋਰੀ ਦਾ ਸਮਾਨ ਜਾਂ ਜਾਂ ਕਿਵੇਂ ਯਾਨੀ ਕਿ ਉੱਦੇ ਲੈ ਜਾਂਦੇ ਇਹ?
ਉਹ ਬੱਚੇ ਨਾਲ ਹਾਲਾ ਦੁਕਾਨੇ ਖੋਲੀ ਸੀ, ਉਹ ਸਕੂਲ 'ਚ ਹੀ ਪੜ੍ਹਦਾ ਬੱਚਾ, ਤੇ ਉਹਦੇ ਡੈਡੀ ਨੂੰ ਤਾਂ ਸਾਰਾ ਪਤਾ ਹੀ ਹੈ।
ਅੱਛਾ ਜੀ।
ਉਹ ਪਿੱਛੇ ਆਉਂਦਾ ਸੀਗਾ, ਇਹ ਫਟਾਫਟ ਤੇ ਸਿੱਟ ਕੇ ਸਮਾਨ ਤੇ ਚਲੇ ਗਿਆ, ਕਹਿੰਦਾ ਮੈਂ ਪੈਸੇ ਲੈ ਲੂੰਗਾ ਸ਼ਾਮ ਨੂੰ।
ਜੀ। ਓਕੇ। ਅੱਛਾ, ਪੈਸੇ ਨਹੀਂ ਲੈ ਗਏ, ਸਮਾਨ ਸੁੱਟ ਕੇ ਚਲ ਗਿਆ ਵਾ।
ਤੇ ਹਾਂਜੀ ਹਾਂਜੀ।
ਠੀਕ ਹੈ, ਤੁਸੀਂ ਮੌਕੇ 'ਤੇ ਮੌਜੂਦ ਸੀ ਇੱਥੇ ਜੀ?
ਅਸੀਂ ਮੈਂ ਪੰਜ ਸੱਤ ਮਿੰਟ 'ਚ ਆ ਗਿਆ ਮੈਂ ਇੱਥੇ।
ਜੀ ਠੀਕ ਹੈ ਸਰ।
ਹਾਂਜੀ।
ਕਿਹਦੇ ਜੀ?
ਇਹ ਮਾਮਲਾ ਹੈਗਾ ਜੀ ਪਿੰਡ ਸੋਨੇ ਦਾ।
ਜੀ
ਜਿਵੇਂ ਕਿ ਆਪ ਸਭ ਜਾਣਦੇ ਹੀ ਹੋ ਵੀ ਲਗਾਤਾਰ ਆਪਣੇ ਜ਼ਿਲ੍ਹੇ ਦੇ ਅੰਦਰ, ਆਪਣੇ ਸ਼ਹਿਰ ਦੇ ਅੰਦਰ ਚੋਰੀਆਂ ਹੋ ਰਹੀਆਂ ਆ।
ਜੀ।
ਇਸੇ ਤਰ੍ਹਾਂ ਦੀ ਚੋਰੀ ਪਿਛਲੇ ਦਿਨੀ ਪਿੰਡ ਸੋਨਾ ਦੇ ਵਿੱਚ ਇੱਕ ਜ਼ਿਮੀਂਦਾਰ ਦਾ ਟਰਾਂਸਫਾਰਮ ਖੁੱਲ੍ਹ ਗਿਆ।
ਤੇ ਅੱਜ ਕੁਲਾਮ ਦੇ ਵਿੱਚ ਇੱਕ ਕਬਾੜ ਦੀ ਦੁਕਾਨ ਤੇ ਉਹ ਸਮਾਨ ਜਿਹੜਾ ਬਰਾਮਦ ਹੋਇਆ, ਪਰ ਕੈਮਰਿਆਂ ਦੀ ਮਦਦ ਨਾਲ ਜਿਹੜਾ ਸਮਾਨ ਵੇਚਣ ਆਇਆ ਉਹ ਬੰਦਾ ਵੀ ਫੜਿਆ ਗਿਆ।
ਜੀ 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 ਜੀ
ਇਹਦੇ ਵਿੱਚ ਲੋਹੇ ਦੇ ਐਂਗਲ ਸੀਗੇ, ਤਾਂ ਕਿ ਉਹਦੇ ਵਿੱਚ ਪਤਾ ਨਹੀਂ ਲੱਗ ਸਕਿਆ ਐਂਗਲਾਂ ਤੋਂ ਵੀ ਇਹ ਕੋਈ ਠੋਸ ਸਮਾਨ ਆ, ਤਾਂ ਇਹਨਾਂ ਨੇ ਖਰੀਦ ਲਿਆ।
ਜੀ
ਜੇ ਕੋਈ ਉੱਦਾਂ ਦੀ ਚੀਜ਼ ਹੁੰਦੀ ਤਾਂ ਬੰਦਾ ਥੋੜ੍ਹਾ ਜਿਹਾ ਵਿਚਾਰ ਵੀ ਕਰਦਾ ਖਰੀਦਣ ਲੱਗਾ।
ਹਾਂਜੀ ਹਾਂਜੀ ਹਾਂਜੀ।
ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਅਪੀਲ ਆ ਵੀ ਇੱਦਾਂ ਦੇ ਚੋਰਾਂ ਦੇ ਨੱਥ ਪਾਈ ਜਾਵੇ ਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਕਿ ਜਿਹੜੇ ਸਾਡੇ ਆਮ ਵਸਨੀਕ ਆ ਇਹਨਾਂ ਤੋਂ ਰਾਹਤ ਮਹਿਸੂਸ ਕਰਨ ਕਰ ਸਕਣ।
ਕਬਾੜੀਏ ਨੂੰ ਵੀ ਚਾਹੀਦਾ ਸਮਾਨ ਖਰੀਦਣ ਤੋਂ ਪਹਿਲਾਂ ਪੁੱਛਣਾ ਚਾਹੀਦਾ, ਸਾਰੀ ਕਰਨੀ ਚਾਹੀਦੀ, ਚੋਰੀ ਦਾ ਸਮਾਨ ਨਹੀਂ ਖਰੀਦਣਾ ਚਾਹੀਦਾ।
ਉਹ ਇਸ ਤਰ੍ਹਾਂ ਸ ਇਸ ਤਰ੍ਹਾਂ ਸੀਗਾ ਨਾ, ਐਂਗਲ ਸੀਗੇ ਉਹਦੇ ਵਿੱਚ, ਕੋਈ ਵੈਰੀਫਾਈ ਨਹੀਂ ਹੁੰਦਾ।
ਜੀ ਜੀ
ਜੇ ਤਾਂ ਕੋਈ ਚੀਜ਼ ਹੋਵੇ ਕੋਈ ਠੋਸ, ਫਿਰ ਉਹ ਵੈਰੀਫਾਈ ਹੋ ਜਾਂਦਾ। ਇੱਕ ਆਮ ਐਂਗਲ ਦੇ ਵਿੱਚ ਇੱਦਾਂ ਦੀ ਚੀਜ਼ ਆ ਜਾਂਦੀ ਆ। ਕੋਈ ਤਾਂਬਾ ਹੋਵੇ ਜਾਂ ਟਰਾਂਸਫਾਰਮ ਦਾ ਕੋਈ ਉੱਦਾਂ ਦੀ ਮੋਟੀ ਚੀਜ਼ ਹੋਵੇ, ਉਹ ਵੈਰੀਫਾਈ ਹੋ ਜਾਂਦੀ।
ਠੀਕ ਹੈ ਸਰ। ਜੀ ਜੀ ਜੀ। ਜਾਂ ਸਕੂਟੀ ਬਾਰੇ ਸਰ ਕੀ ਦੱਸ ਰਹੇ, ਇਸ ਸਕੂਟੀ 'ਤੇ ਆਇਆ ਸੀ ਜਿਹੜਾ ਵੇਚਣ ਆਇਆ ਜਿਹੜਾ?
ਹਾਂਜੀ, ਇਸੇ ਇਸੇ ਸਕੂਟਰੀ ਤੇ ਆਇਆ ਜੀ।
ਠੀਕ
ਇਹ ਪਿੰਡ ਵਾਲਿਆਂ ਦੀ ਮਦਦ ਤੇ ਸਹਿਯੋਗ ਨਾਲ ਇਹ ਚੋਰ ਫੜ ਲਿਆ ਆ, ਤੇ ਚੋਰ ਵੀ ਉਹਨਾਂ ਦੇ ਪਿੰਡ ਦਾ ਹੀ ਆ, ਸੋਨੇ ਪਿੰਡ ਦਾ ਹੀ ਆ, ਤਾਂ ਕਿ ਇਹਦੇ ਕੋਲ ਪੁੱਛਗਿੱਛ ਕੀਤੀ ਜਾਵੇ ਤੇ ਕਾਫੀ ਚੋਰੀਆਂ ਦਾ ਖੁਲਾਸਾ ਹੋ ਸਕਦਾ ਆ।
ਠੀਕ ਹੈ ਸਰ। ਜੀ ਜੀ।
ਕਿਉਂਕਿ ਇਹ ਜਿਹੜੇ ਪਿੰਡ ਦੇ 'ਚ ਆਮ ਦੇਖਣ 'ਚ ਆਉਂਦਾ ਆ ਵੀ ਜਿਹੜੇ ਚੋਰ ਆ, ਜਿਸ ਪਿੰਡ ਚੋਰੀ ਹੁੰਦੀ ਆ ਜ਼ਿਆਦਾਤਰ ਉਸੇ ਪਿੰਡ ਨਾਲ ਸੰਬੰਧਿਤ ਹੁੰਦੇ ਆ, ਉਸੇ ਪਿੰਡ ਦੇ ਵਸਨੀਕ ਹੁੰਦੇ ਆ।
ਅੱਜ ਦਾ ਜਿਹੜਾ ਪੂਰਾ ਘਟਨਾਕ੍ਰਮ ਹੈ, ਇਹਦੇ ਉੱਤੇ ਜਾਣਕਾਰੀ ਲੈਣ ਲਈ, ਮਾਮਲੇ ਤੇ ਪੂਰੀ ਜਾਣਕਾਰੀ ਲੈਣ ਲਈ ਜਿਹੜੇ ਇਸ ਕੇਸ ਦੇ ਆਈਓ ਸਾਹਿਬ ਨੇ, ਅਸੀਂ ਉਹਨਾਂ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ। ਥਾਣੇ ਵਿਖੇ ਪਹੁੰਚੇ ਸੀ, ਲੇਕਿਨ ਉਹ ਇੱਥੇ ਮੌਜੂਦ ਨਹੀਂ ਹਨ। ਮੇਰੇ ਖਿਆਲ ਕਿਤੇ ਫੀਲਡ ਵਿੱਚ ਗਏ ਹੋਣ, ਪਰ ਜਿੱਦਾਂ ਹੀ ਸਾਡਾ ਉਹਨਾਂ ਨਾਲ ਸੰਪਰਕ ਹੁੰਦਾ, ਅਸੀਂ ਉਹਨਾਂ ਦਾ ਵਰਜਨ ਵੀ ਤੁਹਾਡੇ ਅੱਗੇ ਪੇਸ਼ ਕਰਾਂਗੇ। ਪਰ ਆਮ ਜਨਤਾ ਪੂਰੀ ਵਾਹ ਲਾ ਰਹੀ ਹੈ, ਪੂਰੀ ਜਾਨ ਲਾ ਰਹੀ ਹੈ ਕਿ ਜਿਹੜੀ ਨਸ਼ੇੜੀਆਂ ਨੇ ਤਲਵਾਰ ਉਹਨਾਂ ਦੇ ਸਿਰ ਤੇ ਲਟਕਾਈ ਹੋਈ ਹੈ, ਉਹ ਤਲਵਾਰ ਖਿੱਚ ਲਈ ਜਾਵੇ ਅਤੇ ਆਪਣੀ ਰੱਖਿਆ ਆਪ ਕੀਤੀ ਜਾਵੇ। ਬਹੁਤ ਬਹੁਤ ਸ਼ੁਕਰੀਆ, ਬਣੇ ਰਹਿਣਾ pb32 Nawanshahr ਨਾਲ। ਆਪਣੇ ਛੋਟੇ ਵੀਰ dinesh suri, ਕੈਮਰਾ ਪਰਸਨ ਵਿਜੇ ਕੁਮਾਰ ਇਜਾਜ਼ਤ ਦਿਓ। ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।